है, किसका इंतजार है? आपकी जोरदार तालियां बताएंगी बातें वाले।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕਮੇਡੀ ਕਲਾਕਾਰ taya talli ram ਤੇ ਤੁਸੀਂ ਸਾਨੂੰ ਦੇਖ ਰਹੇ ਆ PSR TV PUNJABI ਤੇ। ਤੇ ਸਾਡਾ ਵੀਰ ਰਾਜਾ ਬੜੇ ਪਿਆਰ ਨਾਲ ਕਹਿੰਦੇ, ਦਿਲ ਦਾ ਵੀ ਬਹੁਤ ਰਾਜਾ ਆ। ਤੇ ਆਹ ਦੇਖੋ ਜੀ ਰੌਣਕਾਂ ਲੱਗੀ ਆ ਭੀਮ ਮੰਦਰ ਕਮੇਟੀ। ਹੈਲੋ ਹਾਈ ਕਰ ਦੋ ਯਾਰ ਸਾਰੇ ਜਾਣੇ, ਤੁਸੀਂ ਕਰਦੇ ਕਿਉਂ ਨਹੀਂ? ਤੇ ਸਾਡੇ ਨਾਲ ਬੱਬੂ ਟੋਮੀ ਜੀ, ਸੁੱਚਾ ਹੱਡੀਆਂ ਵਾਲਾ ਜੀ। ਤੇ ਅਸੀਂ ਹੁਣ ਸਟੇਜ ਕਰਕੇ ਆ ਗਏ ਆ ਤੇ ਹੁਣ ਅਗਲੇ ਕਲਾਕਾਰ rami randhawa ਜੀ ਆ ਤੇ ਉਹ ਹਾਜ਼ਰੀਆਂ ਭਰਨ ਲੱਗੇ, ਪ੍ਰਿੰਸ ਰੰਧਾਵਾ ਜੀ। ਤੇ ਜਾਜਾ ਭੀਮ ਮੰਦਰ ਇਤਿਹਾਸਕ ਮੰਦਰ ਆ ਤੇ ਬਹੁਤ ਖੁਸ਼ੀ ਵਾਲੀ ਗੱਲ ਆ। ਤੇ ਧੰਨਵਾਦ ਤੁਹਾਡਾ। ਆਓ ਹੁਣ ਚੱਲੀਏ ਅੰਦਰ ਨੂੰ। Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਮੜ ਹੁਸ਼ਿਆਰਪੁਰ ਤੋਂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਜਾਜਾ, ਜੋ ਕਿ ਟਾਂਡਾ ਉੜਮੜ ਦੇ ਨਜ਼ਦੀਕ ਪੈਂਦਾ ਹੈ ਔਰ ਇੱਥੇ ਭੀਮ ਸਾਹਿਬ ਦਾ ਮੰਦਿਰ ਹੈ, ਜਿਹੜਾ ਕਿ ਬਹੁਤ ਹੀ ਪ੍ਰਾਚੀਨ ਤੇ ਇਤਿਹਾਸਕ ਹੈ। ਅੱਜ ਇੱਥੇ ਹਰੇਕ ਸਾਲ ਦੀ ਤਰ੍ਹਾਂ ਮੇਲਾ ਕਰਾਇਆ ਜਾ ਰਿਹਾ ਆ। ਸੋ ਅੱਜ ਅਸੀਂ ਤੁਹਾਨੂੰ ਮੇਲੇ ਦੇ ਪੂਰੇ ਦਰਸ਼ਨ ਕਰਾਵਾਂਗੇ, ਜੋ ਵੀ ਮੇਲੇ ਦੀਆਂ ਰੌਣਕਾਂ ਸਭ ਕੁਝ ਤੁਹਾਨੂੰ ਸਾਡੇ ਚੈਨਲ ਤੇ ਮਿਲੇਗਾ। ਬਣੇ ਰਹੋ ਵੀਡੀਓ ਦੇ ਉੱਤੇ ਤੇ ਚੈਨਲ ਨੂੰ ਫਾਲੋ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਚੱਲਦੇ ਹਾਂ ਤੇ ਦੇਖਦੇ ਹਾਂ ਮੇਲੇ ਦਾ ਰੌਣਕ ਮੇਲਾ।
ਏਦਾਂ ਨਹੀਂ, ਉੱਧਰ ਜਾਓ, ਉੱਧਰ ਨਹੀਂ ਮਿਲੇਗਾ। ਆਇਆ ਭਾਜੀ ਜਿੰਦਾਬਾਦ।
ਦੋ ਗੱਲਾਂ ਮੈਂ ਵੀ ਗੱਲ ਖਤਮ ਕਰ ਦਿੱਤੀ ਹੈ।
ਕਿਹੜੀਆਂ ਗੱਲਾਂ?
अब मैं नहीं रहूंगी, मुझे तलाक चाहिए ओनली। ਕੋਈ ਕੋਈ ਗੱਲ ਕਹੀ ਜਾਣੀ ਹੈ।
ਕਿਹੜੀ ਗੱਲ?
ਆ ਬੇਟਾ ਹੋਰ ਮਾਰ ਲੈ ਤੇ ਤੂੰ ਲੱਗ ਹੋਰ ਮਾਰ ਲੈ, ਅਰੇ ਵੇ ਮੇਰੀ ਮੱਖੀ ਸੇਕਦੀ ਵੇ।
ਉਹ ਤਾਇਆ ਸ਼ਹਿਰਾਂ ਦੇ ਜਾਂਦੀ ਆ, ਜਦੋਂ ਕਿਤੇ ਵਿਆਹ ਸ਼ਾਦੀ ਜਾਣੀ ਆ ਨਾ, ਉੱਥੇ ਜਾ ਕੇ ਇਹ ਦੱਸ ਕਰਨੀ ਆ।
ਵਿਆਹ ਸ਼ਾਦੀ ਜਾਣਗੀ ਆ, ਕਿੱਦਾਂ?
ਉਹ ਤੇਰੀ ਭਰਾ ਹੋਈ ਜਾਂ ਤੇਰੇ
ਆ ਸ਼ਹਿਰਾਂ ਦੇ ਬੱਚੇ।
ਚੱਲਾ ਕਾਲੀਆਂ ਮਰ ਜਾਣ, ਚੱਲਾ ਕਾਲੀਆਂ ਮਰ ਜਾਣ ਵੇ ਮੋਰਾ ਪੀ ਕੇ ਮਰ ਜਾਣ ਵੇ ਸਿਰ ਤੇਰੇ ਮਰ ਜਾਣ ਵੇ ਗੱਲ ਸੁਣ ਚੱਲਿਆ ਢੋਲਾ ਵੇ ਰੱਬ ਤੋਂ ਕਾਲਾ ਈ ਓਲਾ। ਚੱਲਾ ਕਰਦੀ ਬੇਗਾਨੀ, ਚੱਲਾ ਕਰਦੀ ਬੇਗਾਨੀ, ਚੱਲਾ ਕਰਦੀ ਬੇਗਾਨੀ ਵੇ ਤੁਰ ਕੇ ਦਿਲਾਂ ਨੇ ਜਾਨੀ ਵੇ ਸਾਡੀ ਦੁੱਖਾਂ ਦੀ ਕਹਾਣੀ ਵੇ ਆ ਕੇ ਸੁਣ ਜਾ ਢੋਲਾ ਵੇ ਰਾਹ ਦਾ ਪਾਇਆ ਈ ਰੌਲਾ।
ਓਏ ਸਕੂਲਾਂ 'ਚ ਕੁੜੀਆਂ ਭੱਜਦੀਆਂ, ਕਾਲਜਾਂ 'ਚ ਕੁੜੀਆਂ ਭੱਜਦੀਆਂ, ਪੀਟੀ ਊਸ਼ਾ ਭੱਜੀ, ਦੇਸ਼ ਦਾ ਕਿੰਨਾ ਨਾਮ ਉੱਚਾ ਕੀਤਾ।
ਭੱਜਦੀਆਂ, ਭੱਜਦੀਆਂ। ਉਹ ਭੱਜੀ।
ਇੱਕ ਤਾੜੀ ਖੁੱਲ ਕੇ ਲਗਾ ਦਿਓ ਪੀਟੀ ਊਸ਼ਾ ਦੇ ਨਾਂ ਤੇ।
ਉਹ ਪਰ ਤਾਇਆ, ਤੁਹਾਡੀ ਬੁੜੀ ਭੱਜੀ ਨੂੰ ਵੀ 20 ਸਾਲ ਹੋ ਗਏ ਆ।
ਫਿਰ ਕੀ ਹੋਇਆ ਸਾਲਿਆ, 20 ਸਾਲ ਹੋ ਗਏ ਆ।
ਹਾਂ।
ਨਾਲੇ ਉਹ ਕਿਹੜਾ ਕੱਲੀ ਭੱਜੀ, ਅਕਸਰ ਨੂੰ ਦੋ ਜਾਣੇ ਭੱਜੇ ਨੂੰ ਨਾਲ ਦਾ ਥੱਕ ਜੂ, ਆਪੇ ਵਾਪਸ ਆ ਜਾਣਗੇ। ਹੈ ਤਾੜੀ ਖੁੱਲ ਕੇ ਲਗਾ ਦਿਓ ਜਰਾ। ਆਹਾ ਹਾ।
ਉਹ ਤਾਇਆ, ਤੁਹਾਡੀ ਬੁੜੀ ਦਾ ਪਤਾ ਨਹੀਂ ਮੁੜਨਾ ਕਿ ਨਹੀਂ ਮੁੜਨਾ।
ਹਾਂ,
ਉਹ ਪਰ ਆਪਣਾ ਟੱਬਰ ਸੈੱਟ ਆ।
ਤੁਹਾਡਾ ਖਾਨਦਾਨ।
ਉਹ ਤਾਇਆ, ਉਹ ਤੈਨੂੰ ਮੇਰੇ ਖਾਨਦਾਨ ਬਾਰੇ ਪਤਾ ਨਹੀਂ।
ਹਾਂ, ਕੀ ਪਤਾ ਨਹੀਂ ਓਏ। ਬਹੁਤ ਸਾਰਾ ਪਿਆਰ, thank you ਜੀ, thank you. ਹਾਂਜੀ,
ਉਹ ਤਾਇਆ, ਸਾਡੇ ਖਾਨਦਾਨ ਦਾ ਕੋਈ ਬਾਲ ਵੀ ਵਿੰਗਾ ਨਹੀਂ ਕਰ ਸਕਦਾ।
ਬਾਲ ਸਾਰਿਆਂ ਸੁਭਾਅ ਪਿੰਡਾ ਕਰਨਾ, ਸਾਰੇ ਤਾਂ ਗੰਜੇ ਆ। ਆ ਜਿਹੜੇ ਬਾਲ ਦੇਖਣ ਦੇ ਆ ਨਾ ਜੀ ਵੀ ਡੁਪਲੀਕੇਟ ਐ, ਇਹਨੂੰ ਬਿੱਗ ਲਾਈ ਹੈ। ਕਹਿੰਦਾ ਸਾਡੇ ਖਾਨਦਾਨ ਦਾ ਕੋਈ ਬਾਲ ਨਹੀਂ ਪਿੰਗਾ ਕਰ ਸਕਦਾ ਹੈ।
ਉਹ ਤਾਇਆ, ਤੇਰੇ ਖਾਨਦਾਨ ਨੂੰ ਵੀ ਜਾਣਦਾ ਮੈਂ।
ਓਏ ਮੇਰੇ ਖਾਨਦਾਨ ਦੀ ਗੱਲ ਸੁਣ ਲੈ।
ਹਾਂ।
ਉਹ ਸਾਡਾ ਦਾਦਾ, ਸਾਡਾ ਦਾਦਾ ਬੜਾ ਤਕੜਾ ਗੋਤਾਖੋਰ ਸੀ।
ਅੱਛਾ। ਉਹ ਅੱਛਾ।
ਮੈਂ ਕਿਹਾ ਪੁੱਛ ਹੀ ਨਾ, ਦਾਦੇ ਸਾਡੇ ਨੇ 30 ਮਿੰਟ 30 ਸੈਕਿੰਡ ਪਾਣੀ 'ਚ ਰਹਿ ਕੇ ਰਿਕਾਰਡ ਕਾਇਮ ਕੀਤਾ, ਰਿਕਾਰਡ।
ਉਹ 30 ਮਿੰਟ 30 ਸੈਕਿੰਡ ਪਾਣੀ 'ਚ।
ਆਹੋ ਆਹੋ,
ਉਹ ਤਾਇਆ, ਫੇਰ ਤਾਂ ਤੁਹਾਡੇ ਦਾਦੇ ਦਾ ਪੱਕਾ ਕਿਸੇ ਨੇ ਸਨਮਾਨ ਕੀਤਾ ਹੋਣਾ ਆ।
ਸਨਮਾਨ ਸਵਾਹ ਕਰਨਾ ਮਾਮਾ, ਮਰੇ ਬੰਦੇ ਦਾ ਸਨਮਾਨ ਕੌਣ ਕਰਦਾ? ਉਹਦਾ ਤਾਂ ਸੰਸਕਾਰ ਹੀ ਕੀਤਾ ਸੀ, ਇੰਨਾ ਟਾਈਮ ਪਾਣੀ 'ਚ ਰਹਿਣਾ ਮਰਨ ਵਾਲੇ ਕੰਮ ਆ।
ਉਹ ਤਾਇਆ, ਉਹ ਛੱਡ ਆਪਣੇ ਦਾਦੇ ਨੂੰ।
ਹਾਂ ਹਾਂ,
ਉਹ ਦਾਦਾ ਤਾਂ ਸਾਡਾ ਸੀ, ਸਾਡਾ।
ਅੱਛਾ,
ਉਹ ਤਾਇਆ, ਸਾਡਾ ਦਾਦਾ ਅੰਤਰਜਾਮੀ ਸੀ, ਅੰਤਰਜਾਮੀ।
ਓ ਹੋ ਹੋ, ਅੰਤਰਜਾਮੀ ਉਹ ਕਿੱਦਾਂ?
ਹੋਰ ਕੀ। ਉਹ ਤਾਇਆ, ਸਾਡੇ ਦਾਦੇ ਨੂੰ ਪਿੰਡ ਦੇ ਕੱਲੇ ਕੱਲੇ ਘਰ ਦਾ ਪਤਾ ਸੀ ਕਿ ਕਿਹਦੇ ਘਰ 'ਚ ਕੀ ਬਣਿਆ।
ਅੰਤਰਜਾਮੀ ਸੁਭਾਅ ਦਾ ਸੀ ਸਾਰਾ ਦਾਦਾ ਤੁਹਾਡਾ, ਸਾਰੀ ਉਮਰ ਤਾਂ ਕੌਲੀ ਲੈ ਕੇ ਘਰ ਘਰ ਮੰਗਣ ਤੁਰਿਆ ਰਿਹਾ, ਪਤਾ ਤਾਂ ਲੱਗਣਾ ਹੀ ਹੈ। ਅੰਤਰਜਾਮੀ ਇਹਨਾਂ ਦੇ ਖਾਨਦਾਨ ਦੀ ਗੱਲ ਸੁਣ ਲਓ ਜੀ, ਪਿੰਡ 'ਚ ਇਹਨਾਂ ਦਾ ਇੱਕੋ ਇੱਕ ਘਰ ਵਾ ਜਿਹਨਾਂ ਦੀ ਪਤੀਲੀ ਹਜੇ ਤੱਕ ਵੀ ਤੁੜਕੇ ਨੂੰ ਤਰਸਦੀ ਹੈ। ਕਹਿੰਦੀ ਕਿਤੇ ਲਸਣ ਗੰਢਾ ਦਿਖਾ ਦਿਓ, ਤੁੜਕਾ ਤਾਂ ਤੁਸੀਂ ਲਾਉਣਾ ਹੀ ਨਹੀਂ। ਇੱਕ ਤਾੜੀ ਖੁੱਲ ਕੇ ਲਗਾ ਦਿਓ ਬੀਬੀਆਂ ਭੈਣਾਂ ਦੀ। ਆਉਂਦਿਆਂ ਫਰਮਾਇਸ਼ ਹੋਈ ਸੀ, ਕਹਿੰਦੇ ਵੀ ਬੀਬੀਆਂ ਤੇ ਭੈਣਾਂ ਵਾਲੀ ਗੱਲ ਜ਼ਰੂਰ ਸੁਣਾ ਕੇ ਜਾਣੀ ਹੈ।
ਬਿਲਕੁਲ ਬਿਲਕੁਲ।
ਹਾਂ
ਅੱਛਾ ਤਾਇਆ, ਫਿਰ ਦੱਸ ਦੇ, ਉਹ ਹੁਣ ਪਿੰਡਾਂ ਤੇ ਸ਼ਹਿਰਾਂ 'ਚ ਅੱਜ ਕੱਲ੍ਹ ਕੀ ਫਰਕ ਰਹਿ ਗਿਆ?
ਲਓ ਜੀ, ਪਹਿਲਾ ਸਮਾਂ ਸੀ ਪਿੰਡਾਂ ਤੇ ਸ਼ਹਿਰਾਂ 'ਚ ਬੜਾ ਫਰਕ ਹੁੰਦਾ ਸੀ, ਪਰ ਅੱਜ ਕੱਲ ਪਿੰਡਾਂ ਤੇ ਸ਼ਹਿਰਾਂ 'ਚ ਕੋਈ ਫਰਕ ਨਹੀਂ ਰਹਿ ਗਿਆ।
ਠੀਕ ਆ। ਅੱਛਾ।
ਜੇ ਫਰਕ ਹੈ ਤੇ ਤੂਤੀ ਦਾ ਫਰਕ ਹੈ, ਜੇ ਫਰਕ ਹੈ ਤੇ ਤੂਤੀ ਦਾ ਫਰਕ ਹੈ, ਬੋਲ ਬਾਣੀ ਦਾ ਫਰਕ ਹੈ।
ਉਹ ਬੋਲਬਾਣੀ ਦਾ ਫਰਕ ਆ?
ਆਹੋ, ਲੈ ਸੁਣ ਲਾ, ਜਦੋਂ ਸ਼ਹਿਰਾਂ ਦੀਆਂ ਜਨਾਨੀਆਂ ਸਵੇਰੇ ਉੱਠਦੀਆਂ ਨਾ, ਉਹਨਾਂ ਦਾ ਰੌਲਾ ਪਤਾ ਕੀ ਹੁੰਦਾ?
ਉਹ ਕਿੱਦਾਂ? ਉੱਠਦੀਆਂ, ਕੀ?
ਮਾਂ ਮੇਰੇ ਹੈੱਡਫੋਨ ਕਿੱਥੇ ਆ, ਮਾਂ ਮੇਰੇ ਪਾਵਰ ਬੈਂਕ ਕਿੱਥੇ ਆ, ਮਾਂ ਮੇਰੇ ਹੈਂਕੀ ਕਿੱਥੇ ਆ, ਹਾਂ ਮਾਂ ਮੈਨੂੰ ਕੁਝ ਵੀ ਨਜ਼ਰ ਨਹੀਂ ਆ ਰਿਹਾ।
ਤੇ ਪਿੰਡਾਂ ਵਾਲੀਆਂ?
ਇਹ ਵਿਚਾਰੀਆਂ ਬੜੀਆਂ ਭੋਲੀਆਂ ਹੁੰਦੀਆਂ ਨੇ, ਸੁੱਤੀਆਂ ਉੱਠਦੀਆਂ ਸਾਰ ਸਾਰਾ ਪਿੰਡ ਸਿਰ ਤੇ ਚੱਕਿਆ ਹੁੰਦਾ।
ਅੱਛਾ। ਉਹ ਕਿੱਦਾਂ?
ਇਹ ਚੀਟੀ ਏ ਨੀ ਮੇਰੀ ਸਲਵਾਰ ਤੋਂ ਨਾਲਾ ਤੂੰ ਤੇ ਨਹੀਂ ਕੱਢਿਆ, ਐ ਹੀ ਹੁੰਦਾ। ਹਾਏ ਵੇ ਛਿੰਦੇ ਦੇ ਪਾਪਾ ਨਾਰ ਤੇ ਨਾਰ ਚੜ ਗਈ। ਊ ਤਾੜੀ ਤਾੜੀ ਖੁੱਲ ਕੇ ਲਗਾ ਦਿਓ ਭੈਣਾ ਪੈਸੇ।
ਸਹੀ ਗੱਲ ਹੈ ਤਾਇਆ, ਸਹੀ ਗੱਲ ਆ।
ਅੱਖੀਆਂ ਨੂੰ ਜਗਰਾਤੇ ਦੇ ਗਈ, ਹਾਏ ਖੁਸ਼ੀਆਂ ਮੇਰੀਆਂ ਨਾਲ ਹੀ ਲੈ ਗਈ। ਅੱਖੀਆਂ ਨੂੰ ਜਗਰਾਤੇ ਦੇ ਗਈ, ਹਾਏ ਖੁਸ਼ੀਆਂ ਮੇਰੀਆਂ ਨਾਲ ਹੀ ਲੈ ਗਈ। ਉਹਨੇ ਜੋ ਜੋ ਸੁਪਨੇ ਤੋੜੇ, ਉਹ ਮੈਂ ਹਾਏ ਸਾਰੇ ਗਿਣਦਾ ਆਂ। ਉਹ ਡਾਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਆਂ। ਨੀ ਤੂੰ ਸੂਲੀ ਉੱਤੇ ਟੰਗ ਦਿੱਤੇ ਸਾਰੇ, ਨੀ ਤੂੰ ਸੂਲੀ ਉੱਤੇ ਟੰਗ ਦਿੱਤੇ ਸਾਰੇ, ਤੇਰੇ ਇਸ਼ਕ ਚ ਘੁੰਮਦੇ ਵਿਚਾਰੇ। ਨੀ ਤੂੰ ਸੂਲੀ ਉੱਤੇ ਟੰਗ ਦਿੱਤੇ ਸਾਰੇ, ਤੇਰੇ ਇਸ਼ਕ ਚ ਘੁੰਮਦੇ ਵਿਚਾਰੇ। ਨੀ ਮੁੰਡੇ ਚੰਡੀਗੜ੍ਹ ਸ਼ਹਿਰ ਦੇ, ਨੀ ਮੁੰਡੇ ਚੰਡੀਗੜ੍ਹ ਸ਼ਹਿਰ ਦੇ, ਨੀ ਮੁੰਡੇ ਚੰਡੀਗੜ੍ਹ ਸ਼ਹਿਰ ਦੇ, ਨੀ ਮੁੰਡੇ ਚੰਡੀਗੜ੍ਹ ਸ਼ਹਿਰ ਦੇ। ਨੀ ਤੂੰ ਸੂਲੀ ਉੱਤੇ ਟੰਗ ਦਿੱਤੇ ਸਾਰੇ। ਵਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਵਾਰੀ ਖੋਲ ਕੇ ਵਾਹਿਗੁਰੂ ਬੋਲ ਕੇ, ਸੀੜੀ ਉੱਤੇ ਬਹਿ ਜਾ ਬੱਲੀਏ। ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਮਾਪਿਆਂ ਦੀ ਚੱਲ ਚੱਲੀਏ। ਉਹ ਨਵਾਂ ਲੈ ਲਿਆ ਟਰੱਕ ਤੇਰੇ ਯਾਰ ਨੇ, ਬਾਬਿਆਂ ਦੀ ਚੱਲ ਚੱਲੀਏ। ਫੇਲ ਹੋ ਜੇ ਬਾਣੀਆਂ ਜੋ ਕਰੇ ਆਸ਼ਕੀ ਤੇ ਬਵੇ ਨਾ ਹਟਦੇ, ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ, ਉਹ ਕਦੇ ਨਹੀਂ ਵੱਟਦੇ। ਉਹ ਫੇਲ ਹੋ ਜੇ ਬਾਣੀਆਂ ਜੋ ਕਰੇ ਆਸ਼ਕੀ ਤੇ ਬਵੇ ਨਾ ਹਟਦੇ, ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ, ਉਹ ਕਦੇ ਨਹੀਂ ਵੱਟਦੇ। ਉਹ ਪੁਲਸੀਆ ਕਦੇ ਨਹੀਂ ਲਿਹਾਜ਼ ਕਰਦਾ, ਉਹ ਪਾਵੇ ਕੁੱਲੀ ਦਰਜੇ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣਦੇ। ਜੱਟ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਵੈਲੀ ਬਣ ਗਏ। ਓਏ ਕਿਹੜਾ ਕਿਹੜਾ ਦੁੱਖ ਦੱਸਾਂ ਇਸ ਜੱਗ ਦਾ, ਆ ਲੋਕੀ ਕਹਿੰਦੇ ਬੰਦਾ ਆ ਪੁਜਾਰੀ ਰੱਬ ਦਾ। ਓਏ ਕਿਹੜਾ ਕਿਹੜਾ ਦੁੱਖ ਦੱਸਾਂ ਇਸ ਜੱਗ ਦਾ, ਉਹ ਲੋਕੀ ਕਹਿੰਦੇ ਬੰਦਾ ਆ ਪੁਜਾਰੀ ਰੱਬ ਦਾ। ਓਏ ਬੜਾ ਦਾਨੀ ਪੁੱਤ ਆ ਫਲਾਣੇ ਸਿੰਘ ਦਾ, ਕਹਿੰਦੇ ਹੁੰਦੇ ਆ ਨਾ। ਓਏ ਬੜਾ ਦਾਨੀ ਪੁੱਤ ਆ ਫਲਾਣੇ ਸਿੰਘ ਦਾ, ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਨਾਮ ਕੱਢਤਾ। ਆ ਘਰੇ ਬੇਬੇ ਬਾਪੂ ਮਰ ਗਿਆ ਪਾਲੇ 'ਚ, ਆ ਪੁੱਤ ਸੜਕਾਂ ਤੇ ਫਿਰਦਾ ਕੰਬਲ ਵੰਡਦਾ। ਆ ਘਰੇ ਬੇਬੇ ਬਾਪੂ ਮਰ ਗਈ ਪਾਲੇ 'ਚ, ਤੇ ਪੁੱਤ ਸੜਕਾਂ ਤੇ ਫਿਰਦਾ ਕੰਬਲ ਵੰਡਦਾ। तुम्हें दिल लगी भूल जानी पड़ेगी, तुम्हें दिल लगी, तुम्हें दिल लगी जानी पड़ेगी। मोहब्बत की राहों में तुम्हें दिल लगी भूल जानी पड़ेगी, तुम्हें दिल लगी भूल जानी पड़ेगी। मोहब्बत की राहों में रोने पे मेरे ना फिर तुम हंसोगे, रोने पे मेरे ना फिर तुम हंसोगे, कभी तो किसी से लगा कर तुम्हें दिल लगी भूल जानी पड़ेगी, तुम्हें दिल लगी भूल जानी पड़ेगी। मोहब्बत की राहों में आकर लेके पहला पहला प्यार भर के आंखों में खुमार, जादू नगरी से आया है कोई जादूगर। लेके पहला पहला प्यार भर के आंखों में खुमार, जादू नगरी से आया है कोई जादूगर। ਪਿੱਛੇ ਆਉਂਦਾ ਮੇਰੀ ਚਾਲ ਵੇਂਹਦਾ ਆਂ, ਪਿੱਛੇ ਪਿੱਛੇ ਆਉਂਦਾ ਮੇਰੀ ਪੈੜ ਵੇਂਹਦਾ ਆਈਂ, ਪਿੱਛੇ ਪਿੱਛੇ ਆਉਂਦਾ ਮੇਰੀ ਪੈੜ ਵੇਂਹਦਾ ਆਈਂ, ਪਿੱਛੇ ਪਿੱਛੇ ਆਉਂਦਾ ਮੇਰੀ ਪੈੜ ਵੇਂਹਦਾ ਆਈਂ, ਚੀਰੇ ਵਾਲਿਆ ਵੇਖਦਾ ਆਈਂ ਵੇ ਮੇਰਾ ਲੌਂਗ ਗਵਾਚਾ, ਲੌਂਗ ਗਵਾਚਾ ਨਿਗਾਹ ਮਾਰਦਾ ਆਈਂ। ਪੁਰਾਣੇ ਸਮਿਆਂ 'ਚ।
ਘਰ ਵਾਲੀ ਘਰ ਵਾਲੇ ਨੂੰ ਕਹਿੰਦੀ ਹੁੰਦੀ ਸੀ ਕਿ ਪਿੱਛੇ ਪਿੱਛੇ ਆਉਂਦਾ ਮੇਰੀ ਪੈੜ ਵੇਂਹਦਾ ਆਈਂ, ਚੀਰੇ ਵਾਲਿਆ ਵੇਖਦਾ ਆਈਂ ਵੇ ਮੇਰਾ ਲੌਂਗ ਗਵਾਚਾ। ਅੱਜ ਕੱਲ੍ਹ ਦੀਆਂ ਮਾਡਰਨ ਜਨਾਨੀਆਂ ਪਤਾ ਕੀ ਕਹਿੰਦੀ ਆ ਆਪਣੇ ਘਰ ਵਾਲੇ ਨੂੰ? ਪਿੱਛੇ ਪਿੱਛੇ ਆਉਂਦਾ ਮੇਰੀ ਪੈੜ ਵੇਂਹਦਾ ਆਈਂ, ਪਿੱਛੇ ਪਿੱਛੇ ਆਉਂਦਾ ਮੇਰੀ ਪੈੜ ਵੇਂਹਦਾ ਆਈਂ, ਆ ਪਿੱਛੇ ਪਿੱਛੇ ਆਉਂਦਾ ਮੇਰੀ ਪੈੜ ਵੇਂਹਦਾ ਆਈਂ, ਪਿੱਛੇ ਪਿੱਛੇ ਆਉਂਦਾ ਮੇਰੀ ਪੈੜ ਵੇਂਹਦਾ ਆਈਂ, ਚੀਰੇ ਵਾਲਿਆ ਵੇਖਦਾ ਆਈਂ ਵੇ ਮੇਰਾ ਫੋਨ ਗਵਾਚਾ, ਨਿਗਾਹ ਮਾਰਦਾ ਆਈਂ ਵੇ ਮੇਰਾ ਫੋਨ ਗਵਾਚਾ, ਨਿਗਾਹ ਮਾਰਦਾ ਆਈਂ ਵੇ ਮੇਰਾ ਫੋਨ ਗਵਾਚਾ, ਨਿਗਾਹ ਮਾਰਦਾ ਆਈਂ ਵੇ ਮੇਰਾ ਫੋਨ ਗਵਾਚਾ। ਦੇਗ ਵੰਡੀ ਜਾ ਰਹੀ ਹੈ, ਨਾਲ ਦੇਗ ਖਾਓ, ਨਾਲ ਗੀਤਾਂ ਦੇ ਮਜ਼ੇ ਲਓ। ਇੱਕ ਵਾਰੀ ਉਹ ਸੂਰਬੀਰ ਬਲੀ ਭੀਮ ਹੋਣਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ। ਐਸੇ ਬਲੀ ਸੂਰਬੀਰ ਯੋਧੇ ਕਦੀ ਕਦੀ ਜਨਮ ਲੈਂਦੇ ਨੇ ਸੰਸਾਰ 'ਚ। ਜੁਗੋ ਜੁਗ ਅਟੱਲ ਵਸਦਾ ਰਵੇ mela Jaja ਪਿੰਡ ਹਮੇਸ਼ਾ ਵਸਦਾ ਰਵੇ, ਬਾਬਾ ਨਾਨਕ ਚੜ੍ਹਦੀਆਂ ਕਲਾ 'ਚ ਰੱਖੇ। ਕੀ ਕਹਿੰਦਾ ਹੈ? ਓ ਮੇਰੇ ਰਕਸ਼ੇ ਓ ਮੇਰੇ ਰਕਸ਼ੇ
ਓ ਮੇਰੇ ਰਸ਼ਕੇ ਕਮਰ ਤੂਨੇ ਪਹਿਲੀ ਨਜ਼ਰ,
ਓ ਮੇਰੇ ਰਕਸ਼ੇ
तूने पहली नजर, जब नजर से मिलाई मजा। ओ मेरे रश्के कमर तूने पहली नजर, नजर से मिलाई मजा।
किसके ਗਮ ਨੇ ਮਾਰਾ,
हमको किसके गम ने मारा।
ਗੁਲਾਮ ਅਲੀ ਸਾਹਿਬ ਬੜਾ ਖੂਬ ਫਰਮਾਇਆ ਉਹਨਾਂ ਨੇ, ਕਹਿੰਦੇ ਨੇ ਕਿਆ ਦੁਨੀਆ ਦੇ ਸ਼ਾਇਰ ਹੋਏ ਨੇ, ਐਸੇ ਐਸੇ ਗਵੱਈਏ ਹੋਏ ਨੇ ਦੁਨੀਆ ਤੇ, ਉਹਨਾਂ ਦੀ ਕੋਈ ਰੀਸ ਨਹੀਂ ਕਰ ਸਕਦਾ। ਗੁਲਾਮ ਅਲੀ ਸਾਹਿਬ ਇੱਕ ਬੜੇ ਗੁਲਾਮ ਅਲੀ ਸਾਹਿਬ ਹੋਏ ਨੇ, ਇੱਕ ਗੁਲਾਮ ਅਲੀ ਸਾਹਿਬ ਹੋਏ ਨੇ, ਇਸ ਟਾਈਮ ਪਾਕਿਸਤਾਨ 'ਚ ਨੇ। ਕਹਿੰਦੇ ਨੇ हमको किसके गम ने मारा,
हमको किसके गम ने मारा,
हमको किसके गम ने मारा,
हमको किसके गम ने मारा।
ये कहानी।